ਜਿਨ੍ਹਾਂ ਨੂੰ ਕੁਝ ਮਿਲਿਆ ਉਹਨਾਂ ਨੇ ਖੁਸ਼ੀਆਂ ਮਨਾਈਆਂ, ਤੇ ਜਦੋਂ ਗੱਲ ਕਿਸਾਨ ਦੀ ਆਉਂਦੀ ਹੈ, ਮਜ਼ਦੂਰ ਦੀ ਆਉਂਦੀ ਹੈ, ਉਸ ਨੂੰ 1947 ਤੋਂ ਬਾਅਦ ਅੱਜ ਤੱਕ ਕੀ ਮਿਲਿਆ? ਸਾਨੂੰ ਇਹੋ ਹੀ ਇੱਕੋ ਗੱਲ ਕਹਿ ਦਿੰਦੇ ਆ, ਤੁਸੀਂ ਤਾਂ ਜੀ ਸਾਡੀ ਗੱਲ ਨਹੀਂ ਸੁਣਦੇ। ਸੁਣੀ ਕਿਹਦੀ ਜਾਂਦੀ ਹੈ? ਕਾਰਪੋਰੇਟ ਘਰਾਣਿਆਂ ਦੀ। ਕਿ ਸਾਡੇ ਬਾਰੇ ਸੋਚੋ, ਜੇ ਕਿਸਾਨ ਤੇ ਮਜ਼ਦੂਰ ਮਰ ਗਿਆ, ਪਿੱਛੇ ਰਹਿ ਕੀ ਜਾਊਗਾ?
ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਗੱਲ ਦਾ ਹੱਲ ਹੁੰਦਾ ਟੇਬਲ ਟਾਕ 'ਚ, ਟੇਬਲ ਤੇ ਬਹਿ ਕੇ ਗੱਲ ਹੁੰਦੀ ਹੈ। ਤੁਸੀਂ ਤਾਂ ਲੋਕਾਂ ਨੂੰ ਪਰੇਸ਼ਾਨ ਕਰਨ ਦੀ ਗੱਲ ਕਰਨ ਲੱਗ ਜਾਂਦੇ ਹੋ, ਸੜਕਾਂ ਤੇ ਆ ਜਾਂਦੇ ਹੋ, ਟਰੈਕਟਰਾਂ ਦੀ ਲਾਈਨਾਂ ਲਾ ਲੈਂਦੇ ਹੋ, ਵੀ ਇਹਦੇ ਨਾਲ ਕੀ ਫਾਇਦਾ ਹੋਣਾ?
ਕਿ 13 ਫਰਵਰੀ ਤੋਂ ਬੈਠੇ, ਕਿੰਨਾ ਚਿਰ, ਸਾਲ ਦੇ ਲਗਭਗ ਹੋ ਜਾਣਾ ਅੱਗੇ ਅੱਗੇ। ਸਾਨੂੰ ਕਿਸੇ ਮੰਤਰੀ ਸ਼ੰਤਰੀ ਨੇ ਆ ਕੇ ਪੁੱਛਿਆ ਵੀ ਭਾਈ ਤੁਸੀਂ ਕਿਉਂ ਬੈਠੇ ਐ, ਤੁਹਾਡੀ ਗੱਲ ਅਸੀਂ ਸੁਣਦੇ ਐ, ਤੁਹਾਡੇ ਨਾਲ ਰਾਬਤਾ ਕਰਦੇ ਐ? ਪਰ ਨਹੀਂ, ਉਲਟਾ ਸਾਟ ਕੋਟਾ ਜਾਣੇ ਜੀ, ਇਹਨਾਂ ਦੇ ਰਸਤੇ ਨਾ ਖੋਲੋ, ਜਿਵੇਂ ਅਸੀਂ ਬਹੁਤ ਵੱਡੇ ਅੱਤਵਾਦੀ ਹੁੰਨੇ ਆ, ਫਲਾਣਾ ਧਮਕਾਣਾ, ਪਤਾ ਨਹੀਂ ਸਾਨੂੰ ਕਿਆ ਕਿਆ ਬਕਦੇ। ਇਹ ਸਾਡੇ ਨਾਲ ਗੱਲ ਕਰਨ ਤੋਂ ਕਿਉਂ ਭੱਜਦੇ? ਸਵਾਲ ਤਾਂ ਇਹ ਉੱਠਦਾ ਨਾ। ਅਸੀਂ ਤਾਂ ਟੇਬਲ ਟਾਕ ਤੇ ਤਿਆਰ ਹੈ। ਭਗਵੰਤ ਮਾਨ ਸਾਹਿਬ ਨਾਲ ਪਤਾ ਨਹੀਂ ਕਿੰਨੀਆਂ ਮੀਟਿੰਗਾਂ ਹੋ ਰਹੀਆਂ ਸਾਡੀਆਂ, ਤੇ ਰਾਜ ਮੰਤਰੀਆਂ ਨਾਲ ਹੋ ਰਹੀਆਂ, ਸੈਂਟਰ ਦੇ ਨਾਲ ਕਿੰਨੀਆਂ ਮੀਟਿੰਗਾਂ, ਪਰ ਇੱਕ ਗੱਲ ਤਾਂ ਸਾਨੂੰ ਜਵਾਬ ਤਾਂ ਦੇ ਕੇ ਜਾਵੇ। ਆ ਕੇ ਮੀਟਿੰਗਾਂ 'ਚ ਸੌਂ ਜਾਂਦੇ।
ਬਹੁਤ ਸਾਰੇ ਲੋਕਾਂ ਨੇ ਵੀ ਚਲੋ ਜਿਹਨਾਂ ਨੂੰ ਖੁਸ਼ੀ ਆ ਯਾਰ, ਜਿਨ੍ਹਾਂ ਦਾ ਸਾਰਾ ਕੁਝ ਵਧੀਆ ਚੱਲ ਰਿਹਾ, ਉਹਨਾਂ ਨੂੰ ਤਾਂ ਖੁਸ਼ੀ ਮਨਾਉਣ ਦਿਓ। ਖੁਸ਼ੀਆਂ ਦੇ ਵਿੱਚ ਫਿਰ ਭੰਗ ਥੋੜੇ ਪਾਈਦਾ ਹੁੰਦਾ ਵੀ ਜਿਹੜੇ ਬਾਕੀ ਮਨਾ ਰਹੇ ਆ ਉਸ ਦਿਨ ਤੁਸੀਂ ਕਾਲਾ ਮਾਰਚ ਕੱਢਣ ਤੁਰ ਪੈਂਦੇ ਹੋ ਵੀ ਸਾਨੂੰ ਤਾਂ ਰੋਸ ਆ ਇਸ ਚੀਜ਼ ਦਾ। ਹੋਰ ਕਿਸੇ ਦਿਨ ਕਰ ਲਿਆ ਕਰੋ ਰੋਸ।
ਖੁਸ਼ੀਆਂ ਇਹੀ ਮਨਾ ਰਹੇ ਆ ਮੰਤਰੀ ਸ਼ੰਤਰੀ ਜਿੰਨੇ ਵੀ ਇਹਨਾਂ ਦੇ ਲੀਡਰ ਹੈ, ਚਮਚੇ ਜਿਹੜੇ ਇਹਨਾਂ ਦੇ, ਜਿਨ੍ਹਾਂ ਨੇ ਰੇਤੇ ਦੇ ਕਾਰੋਬਾਰ ਕਰਨੇ ਆ, ਆ ਚਿੱਟੇ ਦਾ ਕਾਰੋਬਾਰ ਚੱਲ ਰਿਹਾ ਏ। ਸਵਾਲ ਇੱਥੇ ਆ, ਜਿਸ ਦਿਨ ਕਿਸਾਨ ਤੇ ਮਜ਼ਦੂਰ ਖੁਸ਼ੀ ਮਨਾਉਣ ਲੱਗ ਜੂਗਾ, ਉਦੋਂ ਅਸੀਂ ਸਮਝ ਲਾਂਗੇ ਅਸੀਂ ਇੱਥੇ ਆਜ਼ਾਦ ਹਾਂ। ਅਸੀਂ ਇੱਥੇ 2 ਨੰਬਰ ਤੇ ਸ਼ਹਿਰੀ ਹਾਂ, ਗੁਲਾਮ। ਉਹ ਅੱਜ ਪਹਿਲਾਂ ਅੰਗਰੇਜ਼ਾਂ ਦੇ ਗੁਲਾਮ ਸੀ, ਅੱਜ ਅਸੀਂ RSS ਦੇ ਦਿੱਲੀ ਦੇ ਗੁਲਾਮ ਹਾਂ।
ਨਹੀਂ ਜੇ ਐਂਬੂਲੈਂਸ ਵਾਸਤੇ ਰਸਤੇ ਖੋਲ ਤੇ ਫਿਰ ਟਰਾਲੀਆਂ ਤੇ ਨਹੀਂ ਅੜਾਉਂਗੇ ਉੱਥੇ ਤੁਸੀਂ?
ਨਹੀਂ, ਉਹ ਤਾਂ ਅਸੀਂ ਨਹੀਂ ਅੜਾਵਾਂਗੇ, ਟਰਾਲੀਆਂ ਲੰਘਾਵਾਂਗੇ। ਟਰਾਲੀਆਂ ਅੜਾਵਾਂਗੇ ਨਹੀਂ ਵਿੱਚ, ਟਰਾਲੀਆਂ ਅਸੀਂ ਲੰਘਾਵਾਂਗੇ ਉੱਥੇ ਤੇ।
ਜਾਣਾ ਫਿਰ ਦਿੱਲੀ ਆ।
ਦਿੱਲੀ ਜਾਣਾ, ਸਾਡਾ ਖਹਿੜਾ ਹੀ ਦਿੱਲੀ ਛੁੱਟਣਾ ਜਾ ਕੇ। ਅਸੀਂ ਕਿਉਂ ਬੈਠਦੇ ਇੰਨਾ ਚਿਰ? ਉੱਥੇ ਦੀ ਆਵਾਜ਼ ਦਿੱਲੀ ਤੱਕ ਨਹੀਂ ਪਹੁੰਚਦੀ। ਦਿੱਲੀ ਅੰਨੀ ਬੋਲੀ ਬਹਿਰੀ ਹੈ। ਜਦੋਂ ਤੱਕ ਇਹਨੂੰ ਕੋਲ ਜਾ ਕੇ ਤੇ ਸਿਰ 'ਚ ਸੋਟੀ ਨਹੀਂ ਮਾਰਦੇ ਅਸੀਂ, ਉਦੋਂ ਤੱਕ ਇਹ ਨਹੀਂ ਜਾਗਦੀ। ਦਿੱਲੀ ਜਾਵਾਂਗੇ, ਇਹਨੂੰ ਜਗਾਵਾਂਗੇ ਪਹਿਲਾਂ ਕੀ ਤਰ੍ਹਾਂ।
ਫਿਰ ਹੁਣ ਸਰਕਾਰ ਮਤਲਬ ਰਸਤੇ ਖੋਲੇ ਜਾਂ ਨਾ ਖੋਲੇ, ਫਿਰ ਪੇਚ ਤਾਂ ਉੱਥੇ ਹੀ ਫਸਿਆ ਹੋਇਆ।
ਅਸੀਂ ਕਦੋਂ ਕਿਹਾ ਵੀ ਰਸਤੇ ਨਾ ਖੋਲੇ? ਅਸੀਂ ਤਾਂ ਕਹਿੰਦੇ ਹਾਂ, ਹੱਥ ਜੋੜਦੇ ਹਾਂ, ਅਸੀਂ ਨਾਲ ਖੋਲਾਵਾਂਗੇ। ਸਰਕਾਰ ਸਾਨੂੰ ਕਹੇ ਵੀ ਰਸਤੇ ਖੋਲ ਦਿਓ, ਅਸੀਂ ਨਾਲ ਹੋ ਕੇ ਖਲਾਵਾਂਗੇ।
ਇਕੱਠੇ ਵੀ ਹੋ ਜਾਓਗੇ? ਕਿਉਂਕਿ ਹੁਣ ਇੱਕ ਧੜਾ ਹੋਰ ਜਿਹੜਾ ਹੈਗਾ ਉਹ ਵੀ ਕਹਿੰਦੇ ਮੋਰਚਾ ਵੱਡਾ ਤਾਂ ਅਸੀਂ ਤਕੜਾ ਲਾਉਣਾ।
ਕਾਮਰੇਡ ਕਦੇ ਪੰਜਾਬ ਦਾ ਹੋ ਨਹੀਂ ਸਕਦਾ। ਸ਼ੁਰੂ ਤੋਂ ਇਤਿਹਾਸ ਫਰੋਲ ਕੇ ਦੇਖ ਲਓ, ਕਦੇ ਵੀ ਕਾਮਰੇਡ ਪੰਜਾਬ ਦਾ ਨਹੀਂ ਹੋ ਸਕਦਾ। ਪਰ ਕਾਮਰੇਡਾਂ ਤੋਂ ਮੈਂ ਲੋਕਾਂ ਨੂੰ ਫੇਰ ਅਪੀਲ ਕਰਦਾ, ਇਹਨਾਂ ਕਾਮਰੇਡਾਂ ਦੇ ਬਾਝੋਂ, ਇਹ ਦੋ ਮੂੰਹੇ ਸੱਪ ਹੈ, ਦਿਖਾਉਂਦਾ ਕੁਛ ਹੋਰ ਆ, ਅੰਦਰ ਦੇ ਕੁਛ ਹੋਰ ਖਾਨੇ। ਦੀਪ ਸਿੱਧੂ ਨੇ ਬਹੁਤ ਵਧੀਆ ਗੱਲ ਕਹੀ ਸੀ ਵੀ ਇਹ ਕੁੱਤੇ ਦੇ ਹੱਡ ਹੈ, ਪਰ ਇਹ ਉਹਦੇ ਨਾਲੋਂ ਵੀ ਭੈੜੇ ਹੈ।
ਖੇਤੀ ਪ੍ਰਧਾਨ ਸੂਬਾ ਹੈ ਪੰਜਾਬ, ਜਿਸ ਦੇ ਵਿੱਚ ਕਿਸਾਨੀ ਦੀ ਜਿੱਥੇ ਮਹੱਤਤਾ ਹੈ ਤਾਂ ਉਸ ਦੇ ਨਾਲ ਹੀ ਕਿਸਾਨਾਂ ਨੂੰ ਚੁਣੌਤੀਆਂ ਦਾ ਵੀ ਬਹੁਤ ਸਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਅੱਜ ਆਜ਼ਾਦੀ ਦਿਹਾੜਾ ਪੂਰੇ ਦੇਸ਼ ਨੇ ਜਿੱਥੇ ਮਨਾਇਆ ਤਾਂ ਉੱਥੇ ਕਿਸਾਨਾਂ ਨੇ ਟਰੈਕਟਰ ਮਾਰਚ ਕੱਢੇ ਤੇ ਇਹ ਦਰਸਾਇਆ ਗਿਆ ਕਿ ਸਾਨੂੰ ਆਜ਼ਾਦੀ ਦੀ ਉਹ ਖੁਸ਼ੀ ਪ੍ਰਾਪਤ ਨਹੀਂ ਹੋ ਰਹੀ ਕਿਉਂਕਿ ਸਾਨੂੰ ਸਮੱਸਿਆਵਾਂ ਅੱਜ ਵੀ ਆਜ਼ਾਦੀ ਦੇ ਦੌਰਾਨ ਵੀ ਆ ਰਹੀਆਂ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਕੁਲਵਿੰਦਰ ਸਿੰਘ ਜੀ ਹੈ। ਕਿਵੇਂ ਦੇਖਦੇ ਹੋ ਬਾਈ, ਸਾਰਿਆਂ ਨੇ ਖੁਸ਼ੀਆਂ ਮਨਾਈਆਂ ਤੇ ਵੱਖ-ਵੱਖ ਮੰਤਰੀਆਂ ਨੇ ਜਾਂ ਕਹਿ ਲਓ ਸਰਕਾਰ ਦੇ ਨੁਮਾਇੰਦਿਆਂ ਨੇ ਜਾ ਕੇ ਝੰਡੇ ਚੜਾਏ ਤੇ ਸੋਹਲੇ ਗਾਏ ਵੀ ਅਸੀਂ ਤਾਂ ਬਹੁਤ ਖੁਸ਼ ਆ ਤੇ ਲੋਕਾਂ ਨੂੰ ਵੀ ਬਹੁਤ ਕੁਝ ਦੇ ਰਹੇ ਆ, ਤੇ ਤੁਸੀਂ ਟਰੈਕਟਰ ਮਾਰਚ ਕੱਢ ਰਹੇ ਹੋ ਅੱਜ ਦਾ ਦਿਨ।
ਪਹਿਲਾਂ ਤੁਹਾਡਾ ਸਤਨਾਮ ਜੀ ਧੰਨਵਾਦ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਗੱਲ ਕੀਤੀ 15 ਅਗਸਤ ਦੀ ਵੀ ਮੰਤਰੀਆਂ ਨੇ ਖੁਸ਼ੀਆਂ ਮਨਾਈਆਂ, ਹੋਰਾਂ ਨੇ ਜਸ਼ਨ ਮਨਾਏ, ਵੀ ਇੱਕ ਕਿਸਾਨ, ਇੱਕ ਤੇ ਪੰਜਾਬ ਹੈ ਜਿਹੜਾ ਅੱਜ ਇੱਕ ਅੰਦੋਲਨ ਦੇ ਵਿੱਚ ਬੈਠਾ ਏ ਤੇ ਉਹ ਸੜਕਾਂ ਤੇ ਰੋਸ ਮਾਰਚ ਕਰਦਾ। ਜਿਨ੍ਹਾਂ ਨੂੰ ਕੁਝ ਮਿਲਿਆ ਉਹਨਾਂ ਨੇ ਖੁਸ਼ੀਆਂ ਮਨਾਈਆਂ, ਤੇ ਜਦੋਂ ਗੱਲ ਕਿਸਾਨ ਦੀ ਆਉਂਦੀ ਹੈ, ਮਜ਼ਦੂਰ ਦੀ ਆਉਂਦੀ ਹੈ, ਉਸ ਨੂੰ 1947 ਤੋਂ ਬਾਅਦ ਅੱਜ ਤੱਕ ਕੀ ਮਿਲਿਆ, ਸਵਾਲ ਇਹ ਮੈਟਰ ਕਰਦਾ। ਫਸਲ ਦਾ ਰੇਟ ਅੱਜ ਤੱਕ ਕਿੰਨਾ ਵਧਿਆ ਤੇ ਹੋਰ ਚੀਜ਼ਾਂ ਮਹਿੰਗਾਈਆਂ ਦਾ ਰੇਟ ਕਿੰਨਾ ਵਧਿਆ, ਸਵਾਲ ਇਹ ਹੈ ਸਾਡਾ, ਉਹਨਾਂ ਮੰਤਰੀਆਂ ਨੂੰ ਵੀ ਹੈ, ਉਹਨਾਂ ਸੰਤਰੀਆਂ ਨੂੰ ਵੀ ਹੈ। ਜਦੋਂ ਅਸੀਂ ਇਹ ਸਵਾਲ ਉਹਨਾਂ ਦੇ ਮੂਹਰੇ ਰੱਖਦੇ ਹਾਂ ਵੀ ਬਾਈ ਜੀ ਸਾਡੇ ਵਾਸਤੇ ਤੁਸੀਂ ਕੀ ਕੀਤਾ, ਉਹਨਾਂ ਕੋਲ ਕੋਈ ਜਵਾਬ ਨਹੀਂ ਹੁੰਦਾ, ਸਿਰਫ ਭੱਜਣ ਤੋਂ ਸਿਵਾਏ। ਸਾਨੂੰ ਇਹੋ ਹੀ ਇੱਕੋ ਗੱਲ ਕਹਿ ਦਿੰਦੇ ਆ, ਤੁਸੀਂ ਤਾਂ ਜੀ ਸਾਡੀ ਗੱਲ ਨਹੀਂ ਸੁਣਦੇ। ਸੁਣੀ ਕਿਹਦੀ ਜਾਂਦੀ ਹੈ? ਕਾਰਪੋਰੇਟ ਘਰਾਣਿਆਂ ਦੀ, ਜਿਨ੍ਹਾਂ ਦੇ ਕਰਜ਼ੇ ਹੀ ਮਾਫ ਹੋ ਜਾਂਦੇ ਆ, ਜਿਨ੍ਹਾਂ ਦੀਆਂ ਫੈਕਟਰੀਆਂ ਨੂੰ ਫੰਡ ਵੀ ਦੇ, ਕਿਉਂਕਿ ਉਹ ਫੰਡ ਦਿੰਦੇ ਆ ਇਹਨਾਂ ਮੰਤਰੀਆਂ ਸ਼ੰਤਰੀਆਂ ਨੂੰ। ਕਿਸਾਨ ਕੀ ਦੇਵੇ, ਮਜ਼ਦੂਰ ਕੀ ਦੇਵੇ? ਇਸ ਕਰਕੇ ਅਸੀਂ ਅੱਜ ਇੱਕ ਰੋਸ ਮਾਰਚ ਕੱਢਿਆ ਇਹਨਾਂ ਸਰਕਾਰਾਂ ਨੂੰ ਦਿਖਾਉਣ ਵਾਸਤੇ ਕਿ ਸਾਡੇ ਬਾਰੇ ਸੋਚੋ, ਜੇ ਕਿਸਾਨ ਤੇ ਮਜ਼ਦੂਰ ਮਰ ਗਿਆ ਪਿੱਛੇ ਰਹਿ ਕੀ ਜਾਊਗਾ। ਤਾਂ ਕਰਕੇ ਅਸੀਂ ਅੱਜ ਇਹ ਕਾਲੇ ਦਿਵਸ ਵਜੋਂ ਅੱਜ 15 ਅਗਸਤ ਮਨਾਈ ਹੈ ਵੀ ਭਾਈ ਸਰਕਾਰ ਸ਼ਾਇਦ ਜਾਗ ਜਾਵੇ ਇਹ ਖੁਸ਼ੀਆਂ ਮਨਾਉਣ ਤੋਂ। ਇਹ ਜਿਹੜੇ ਕਰੋੜਾਂ ਰੁਪਈਆ ਅੱਜ ਇਹਨਾਂ ਨੇ 15 ਅਗਸਤ ਦੇ ਨਾਂ ਤੇ ਖੁਸ਼ੀਆਂ 'ਚ ਰੋੜਤਾ, ਹੋ ਸਕਦਾ ਉਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਉਹ ਦੇ ਦਿੰਦੇ ਤਾਂ ਸਾਨੂੰ ਜ਼ਿਆਦਾ ਖੁਸ਼ੀ ਹੁੰਦੀ।
ਪਰ ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਗੱਲ ਦਾ ਹੱਲ ਹੁੰਦਾ ਟੇਬਲ ਟਾਕ 'ਚ, ਟੇਬਲ ਤੇ ਬਹਿ ਕੇ ਗੱਲ ਹੁੰਦੀ ਹੈ। ਤੁਸੀਂ ਤਾਂ ਲੋਕਾਂ ਨੂੰ ਪਰੇਸ਼ਾਨ ਕਰਨ ਦੀ ਗੱਲ ਕਰਨ ਲੱਗ ਜਾਂਦੇ ਹੋ, ਸੜਕਾਂ ਤੇ ਆ ਜਾਂਦੇ ਹੋ, ਟਰੈਕਟਰਾਂ ਦੀ ਲਾਈਨਾਂ ਲਾ ਲੈਂਦੇ ਹੋ, ਵੀ ਇਹਦੇ ਨਾਲ ਕੀ ਫਾਇਦਾ ਹੋਣਾ?
ਦੇਖੋ, ਤੁਸੀਂ ਸਵਾਲ ਕੀਤਾ ਬੰਦਾ ਖੁਦਕੁਸ਼ੀ ਕਿਉਂ ਕਰਦਾ? ਜਦ ਉਦੋਂ ਸਾਰੇ ਰਸਤੇ ਬੰਦ ਹੋ ਜਾਂਦੇ, ਉਹ ਪਹਿਲਾਂ ਹੱਥ ਪੱਲੇ ਮਾਰਦਾ ਆਪਣੀ ਜ਼ਿੰਦਗੀ ਬਚਾਉਣ ਵਾਸਤੇ। ਉਹ ਸੋਚਦਾ ਵੀ ਮੈਂ ਇੱਧਰ ਤੋਂ ਹੀ ਬਚ ਜਾਵਾਂ, ਇੱਧਰ ਤੋਂ ਹੀ ਬਚ ਜਾਵਾਂ। ਜਦੋਂ ਸਾਰੇ ਰਸਤੇ ਬੰਦ ਹੋ ਜਾਂਦੇ, ਉਸ ਤੋਂ ਬਾਅਦ ਨਹਿਰ 'ਚ ਛਾਲ ਮਾਰੂਗਾ ਜਾਂ ਜ਼ਹਿਰ ਖਾ ਕੇ ਮਰੂਗਾ। ਅਸੀਂ ਟੇਬਲ ਟਾਕ ਤੇ ਬੈਠ ਬੈਠ ਥੱਕ ਗਏ, ਜਦੋਂ ਸਾਡੀ ਸੁਣਦੇ ਹੀ ਨਹੀਂ, ਜਦੋਂ ਇਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਅਸੀਂ ਮੰਗ ਕੀ ਰਹੇ। ਇਹ ਕਹਿੰਦੇ ਅਸੀਂ ਇੰਨੀ ਫਸਲਾਂ ਦੀ MSP ਦੇ ਦਿੱਤੀ। ਅਸੀਂ ਕਿਹਾ ਭਾਈ ਲਿਖਤੀ ਤਾਂ ਦੇ ਦਿਓ, ਬੋਲ ਕੇ ਤਾਂ ਨਹੀਂ ਸਰਨਾ। ਫਿਰ ਜਦੋਂ ਨਹੀਂ ਸੁਣਦੇ ਤਾਂ ਜਾ ਕੇ ਅਸੀਂ ਸੜਕਾਂ ਤੇ ਆਉਂਦੇ ਵੀ ਸ਼ਾਇਦ ਇਹਨਾਂ ਨੂੰ ਸ਼ਰਮ ਆ ਜਾਵੇ ਵੀ ਭਾਈ ਇਹ ਦੇਖੋ ਧੱਕੇ ਖਾਂਦੇ ਫਿਰਦੇ ਵੀ 13 ਫਰਵਰੀ ਤੋਂ ਬੈਠੇ, ਕਿੰਨਾ ਚਿਰ ਸਾਲ ਦੇ ਲਗਭਗ ਹੋ ਜਾਣਾ ਅੱਗੇ। ਸਾਨੂੰ ਕਿਸੇ ਮੰਤਰੀ ਸ਼ੰਤਰੀ ਨੇ ਆ ਕੇ ਪੁੱਛਿਆ ਵੀ ਭਾਈ ਤੁਸੀਂ ਕਿਉਂ ਬੈਠੇ ਐ, ਤੁਹਾਡੀ ਗੱਲ ਅਸੀਂ ਸੁਣਦੇ ਐ, ਤੁਹਾਡੇ ਨਾਲ ਰਾਬਤਾ ਕਰਦੇ ਐ, ਪਰ ਨਹੀਂ, ਉਲਟਾ ਸਾਟ ਕੋਟਾ ਜਾਣੇ ਜੀ ਇਹਨਾਂ ਦੇ ਰਸਤੇ ਨਾ ਖੋਲੋ, ਜਿਵੇਂ ਅਸੀਂ ਬਹੁਤ ਵੱਡੇ ਅੱਤਵਾਦੀ ਹੁੰਨੇ ਐ।
ਫਲਾਣਾ ਧਮਕਾਣਾ, ਪਤਾ ਨਹੀਂ ਸਾਨੂੰ ਕਿਆ ਕਿਆ ਬਕਦੇ। ਇਹ ਸਾਡੇ ਨਾਲ ਗੱਲ ਕਰਨ ਤੋਂ ਕਿਉਂ ਭੱਜਦੇ? ਸਵਾਲ ਤਾਂ ਇਹ ਉੱਠਦਾ ਨਾ। ਇਹ ਮੰਤਰੀ ਸ਼ੰਤਰੀ ਜਿੰਨੇ ਵੀ ਹੈਗੇ, ਅਸੀਂ ਤਾਂ ਟੇਬਲ ਟਾਕ ਤੇ ਤਿਆਰ ਹੈ। ਭਗਵੰਤ ਮਾਨ ਸਾਹਿਬ ਨਾਲ ਪਤਾ ਨਹੀਂ ਕਿੰਨੀਆਂ ਮੀਟਿੰਗਾਂ ਹੋ ਰਹੀਆਂ ਸਾਡੀਆਂ, ਤੇ ਰਾਜ ਮੰਤਰੀਆਂ ਨਾਲ ਹੋ ਰਹੀਆਂ, ਸੈਂਟਰ ਦੇ ਨਾਲ ਕਿੰਨੀਆਂ ਮੀਟਿੰਗਾਂ, ਪਰ ਇੱਕ ਗੱਲ ਤਾਂ ਸਾਨੂੰ ਜਵਾਬ ਤਾਂ ਦੇ ਕੇ ਜਾਵੇ। ਆ ਕੇ ਮੀਟਿੰਗਾਂ 'ਚ ਸੌਂ ਜਾਂਦੇ, ਜਦੋਂ ਸਾਡੀ ਗੱਲ ਦਾ ਜਵਾਬ ਨਹੀਂ ਨਾ ਹੁੰਦਾ ਸਾਹਮਣੇ। ਜਿਵੇਂ ਨਲਾਇਕ ਵਿਦਿਆਰਥੀ ਬੈਠਾ ਹੁੰਦਾ ਨਾ ਕਲਾਸ ਦੇ ਵਿੱਚ, ਜਦੋਂ ਮਾਸਟਰ ਸਮਝਾਉਂਦਾ ਹੁੰਦਾ ਏ ਉਹਨੂੰ, ਫਿਰ ਹੋਰ ਕੁਝ ਨਹੀਂ, ਬਾਗਵਾਸੀ ਆ ਕੇ ਉਹ ਸੌਂ ਜਾਂਦਾ। ਇਸ ਤਰ੍ਹਾਂ ਜਦੋਂ ਅਸੀਂ ਦੱਸਦੇ ਹੁੰਦੇ ਨਾ ਮੰਤਰੀਆਂ ਨੂੰ, ਉਹ ਸੌਂ ਜਾਂਦੇ ਆ ਟੇਬਲ ਤੇ ਬੈਠੇ। ਅਸੀਂ ਕਦੇ ਨਹੀਂ ਭੱਜੇ ਟੇਬਲ ਟਾਕ ਤੋਂ, ਅੱਜ ਵੀ ਤਿਆਰ ਹੈ, ਕੱਲ੍ਹ ਨੂੰ ਵੀ ਤਿਆਰ ਹੈ। ਜਦ ਮਰਜ਼ੀ ਸਾਡੇ ਨਾਲ ਆ ਕੇ ਬੈਠ ਕੇ ਟੇਬਲ ਟਾਕ ਤੇ ਗੱਲ ਕਰਨ ਤੇ ਸਾਨੂੰ ਸਮਝਾਉਣ ਵੀ ਇਹ ਚੀਜ਼ ਪਰ ਇੰਨਾ ਖਰਚ ਆਉਂਦਾ, ਇਵੇਂ ਕਿਵੇਂ ਘਟੂਗਾ। ਨਹੀਂ ਫਿਰ ਅਸੀਂ ਦੱਸਦੇ ਭਾਈ ਇਹ ਚੀਜ਼ ਫਸਲ ਪਰ ਇੰਨਾ ਖਰਚ ਆਉਂਦਾ, ਸਾਨੂੰ ਕੀ ਬਚੂਗਾ। ਮਸਲਾ ਤਾਂ ਇੱਥੇ ਹੈ ਨਾ, ਬੈਠ ਕੇ ਗੱਲ ਤਾਂ ਕਰਨ, ਅਸੀਂ ਤਿਆਰ ਹਾਂ ਗੱਲ ਕਰਨ ਨੂੰ।
ਪਰ ਜਦੋਂ ਇਲੈਕਸ਼ਨਾਂ ਹੁੰਦੀਆਂ, ਹੁਣ ਹਰਿਆਣੇ 'ਚ ਇਲੈਕਸ਼ਨ ਆ, ਉਹ ਵੀ ਕਿਸਾਨੀ ਜਿਹੜਾ ਹੈਗਾ ਖਿੱਤਾ, ਉੱਥੇ ਵੀ ਕਿਸਾਨੀ ਬਹੁਤ ਹੁੰਦੀ ਆ, ਫਿਰ ਉਦੋਂ ਬਹੁਮਤ ਕਿੱਦਾਂ ਮਿਲ ਜਾਂਦੀ ਉਹਨਾਂ ਪਾਰਟੀਆਂ ਨੂੰ? ਉਹੀ ਪਾਰਟੀਆਂ ਜਿੱਤਦੀਆਂ, ਉਦੋਂ ਇਹ ਮੁੱਦੇ ਕਿੱਥੇ ਚਲ ਜਾਂਦੇ?
ਦੇਖੋ, ਸਾਡੀ ਬਦਕਿਸਮਤੀ ਹੈ, ਬਹੁਤਾਤ ਲੋਕਾਂ ਨੂੰ ਪਤਾ ਹੀ ਨਹੀਂ ਹੈ ਵੀ ਅਸੀਂ ਲੜਾਈ ਕਿਹੜੀ ਲੜ ਰਹੇ ਹਾਂ। ਸਾਨੂੰ ਅੱਧੇ ਲੋਕਾਂ ਨੂੰ ਇਹੀ ਨਹੀਂ ਪਤਾ, ਕਿਉਂਕਿ ਜਿਹੜੇ ਵਿਚਾਰੇ ਸਾਥੀ ਮਾਰ ਲਏ ਅਨਪੜ੍ਹਤਾ ਨੇ। ਸਭ ਤੋਂ ਵੱਡੀ ਗੱਲ, ਅੱਜ ਕਾਰਪੋਰੇਟ ਘਰਾਣੇ ਸਕੂਲ ਬੜੇ ਵੱਡੇ ਹੋ ਗਏ, ਬੜੇ ਲੋਕਾਂ ਦੇ ਨਿਆਣੇ ਪੜ੍ਹਦੇ ਆ। ਸਾਡੇ ਬੱਚੇ ਸਰਕਾਰੀ ਸਕੂਲਾਂ ਜਾਂਦੇ, ਉੱਥੇ ਨਾ ਟੀਚਰ ਚੱਜ ਦਾ, ਨਾ ਕੋਈ ਹੋਰ ਅਧਿਆਪਕ ਚੱਜ ਦਾ, ਇਸ ਕਰਕੇ ਉਹ ਬੱਚੇ ਅਨਪੜ੍ਹ ਰਹਿ ਜਾਂਦੇ। ਸਾਡੇ ਲੋਕਾਂ ਨੂੰ 80% ਲੋਕਾਂ ਨੂੰ ਤੁਸੀਂ ਪਿੰਡਾਂ ਜਾ ਕੇ ਪੁੱਛ ਲਿਓ, 80% ਲੋਕਾਂ ਨੂੰ ਇਹ ਨਹੀਂ ਪਤਾ ਵੀ ਇਹ ਲੜਾਈ ਲੜ ਕਿਸ ਵਾਸਤੇ ਰਹੇ। ਉਹ ਲੋਕ ਤਾਂ ਹੁਣ ਜੇ ਜਿਵੇਂ ਚਿੱਪ ਵਾਲੇ ਮੀਟਰ ਹੈ, ਅੱਜ ਲੋਕਾਂ ਨੂੰ ਨਹੀਂ ਪਤਾ ਅਸੀਂ ਲੜ ਰਹੇ ਹਾਂ, ਪੱਟ ਪੱਟ ਸਿੱਟ ਰਹੇ ਹਾਂ, ਪਰ ਬਹੁਤੇ ਲੋਕ ਲਵਾ ਲਏ ਯਾਰ ਕਿਆ ਹੋਊਗਾ। ਅਸੀਂ ਇਹਨਾਂ ਨੂੰ ਇਹ ਗੱਲ ਸਮਝਾਉਂਦੇ ਹਾਂ ਵੀ ਜਦੋਂ ਜੀਓ ਦਾ ਸਿੰਮ ਆਇਆ ਸੀ ਉਹ ਵੀ ਫ੍ਰੀ ਸੀ, ਅੱਜ ਕਿੰਨੇ ਦਾ ਏ? ਇਹ ਇੱਕ ਦਿਨ ਤੁਹਾਨੂੰ ਇਹ ਪਛਤਾਉਣਾ ਪੈਣਾ। ਇਸ ਕਰਕੇ ਅਸੀਂ ਪਿੰਡ ਪਿੰਡ ਜਾਂਦੇ, ਟਰੈਕਟਰ ਮਾਰਚ ਕੱਢਦੇ ਵੀ ਲੋਕਾਂ ਨੂੰ ਜਾਗਰੂਕਤੀ ਆ ਜਾਵੇ। ਜਿਵੇਂ ਅੰਗਰੇਜ਼ ਭਜਾਏ ਸੀ, ਜੇ ਘਰਾਂ 'ਚ ਬੈਠੇ ਰਹਿੰਦੇ ਤਾਂ ਅੰਗਰੇਜ਼ ਚਲੇ ਜਾਂਦੇ ਕਿਆ? ਘਰਾਂ 'ਚੋਂ ਨਿਕਲੇ, ਜਾਨਾਂ ਵਾਰੀਆਂ ਆਪਣੀਆਂ, ਲੋਕਾਂ ਨੂੰ ਸਮਝਾਇਆ, ਫਿਰ ਵੀ ਕਿੰਨੇ ਲੋਕ ਨਿਕਲੇ? ਉਹੀ ਚੰਦ ਲੋਕ ਨਿਕਲੇ ਨਾ ਜਿਕਣੇ ਅੱਜ ਧਰਨਿਆਂ 'ਚ ਨਿਕਲੇ ਹੋਏ ਆ, ਤਾਂ ਜਾ ਕੇ ਅੰਗਰੇਜ਼ ਇੱਥੋਂ ਗਏ। ਪਰ ਆਹ ਕਾਲੇ ਅੰਗਰੇਜ਼ ਸਾਡੇ ਗਲਾਂ 'ਚ ਸੱਪ ਬਣ ਕੇ ਵੜ ਗਏ।
ਉਹ ਇਹ ਵੀ ਬਹੁਤ ਸਾਰੇ ਲੋਕਾਂ ਨੇ ਵੀ ਚਲੋ ਜਿਹਨਾਂ ਨੂੰ ਖੁਸ਼ੀ ਆ ਯਾਰ, ਜਿਨ੍ਹਾਂ ਦਾ ਸਾਰਾ ਕੁਝ ਵਧੀਆ ਚੱਲ ਰਿਹਾ, ਉਹਨਾਂ ਨੂੰ ਤਾਂ ਖੁਸ਼ੀ ਮਨਾਉਣ ਦਿਓ। ਖੁਸ਼ੀਆਂ ਦੇ ਵਿੱਚ ਫਿਰ ਭੰਗ ਥੋੜ੍ਹੇ ਪਾਈਦਾ ਹੁੰਦਾ ਵੀ ਜਿਹੜੇ ਬਾਕੀ ਮਨਾ ਰਹੇ ਆ ਉਸ ਦਿਨ ਤੁਸੀਂ ਕਾਲਾ ਮਾਰਚ ਕੱਢਣ ਤੁਰ ਪੈਂਦੇ ਹੋ ਵੀ ਸਾਨੂੰ ਤਾਂ ਰੋਸ ਆ ਇਸ ਚੀਜ਼ ਦਾ। ਹੋਰ ਕਿਸੇ ਦਿਨ ਕਰ ਲਿਆ ਕਰੋ ਰੋਸ।
ਖੁਸ਼ੀ ਕਿਹਨੂੰ ਹੈ? ਮੰਤਰੀਆਂ ਨੂੰ। ਇਹ ਉਹਨਾਂ ਦੇ ਜਿਹੜੇ ਚਮਚੇ ਜਿਨ੍ਹਾਂ ਨੇ ਕ੍ਰੈਸ਼ਰ ਚਲਾਉਣੇ ਆ, ਰੇਤੇ ਦੇ ਕੰਮ ਕਰਨੇ, ਕਾਰੋਬਾਰ ਕਰਨੇ, ਜਿਨ੍ਹਾਂ ਨੇ ਇਹਨਾਂ ਨੂੰ ਮੰਤਰੀਆਂ ਨੂੰ ਫੰਡ ਦੇਣੇ, ਖੁਸ਼ੀ ਉਹਨਾਂ ਨੂੰ ਹੈ। ਆਮ ਬੰਦੇ ਨੂੰ ਪੁੱਛ ਕੇ ਦੇਖੋ ਨਾ, ਆਮ ਬੰਦੇ ਨੂੰ ਸੌਣ ਖਾਣ ਤੋਂ ਫੁਰਸਤ ਹੀ ਨਹੀਂ ਹੈ। ਉਹ ਵਿਚਾਰਾ ਸਵੇਰੇ ਉੱਠ ਕੇ ਆਪਣੇ ਕੰਮ ਤੇ ਮੁੜ ਕੇ ਆ ਕੇ ਸੌਂ ਜਾਂਦਾ। ਖੁਸ਼ੀਆਂ ਇਹੀ ਮਨਾ ਰਹੇ ਆ ਮੰਤਰੀ ਸ਼ੰਤਰੀ ਜਿੰਨੇ ਵੀ ਇਹਨਾਂ ਦੇ ਲੀਡਰ ਹੈ, ਚਮਚੇ ਜਿਹੜੇ ਇਹਨਾਂ ਦੇ, ਜਿਨ੍ਹਾਂ ਨੇ ਰੇਤੇ ਦੇ ਕਾਰੋਬਾਰ ਕਰਨੇ ਆ। ਆ ਚਿੱਟੇ ਦਾ ਕਾਰੋਬਾਰ ਚੱਲ ਰਿਹਾ ਏ। ਅੱਜ ਦੀ ਚਿੱਟੇ ਦੀ ਗੱਲ ਆਈ, ਇੱਕ ਬੱਚਾ ਰੋਪੜ ਦਾ ਏ, ਉਹਨੇ ਟੀਕਾ ਲਾ ਲਿਆ, ਉਹਦਾ ਸਾਰਾ ਸਰੀਰ ਫਟ ਗਿਆ। ਕਿੱਥੋਂ ਆਇਆ? ਸਵਾਲ ਉੱਠਦਾ ਨਾ। ਅੱਜ ਰੋਪੜ ਦੇ ਐਸਐਸਪੀ ਤੇ ਭਗਵੰਤ ਮਾਨ ਕਹਿੰਦਾ ਤਾਂ ਮੈਂ ਐਸਐਸਪੀ ਨੂੰ ਖਾ ਜਾਊਂਗਾ, ਉਹਦੀ ਨੌਕਰੀ ਖਾ ਜਾਊਂਗਾ, ਐਸਐਚਓ ਦੀ ਨੌਕਰੀ ਖਾ ਜਾਊਂਗਾ। ਅੱਜ ਕਿਉਂ ਨਹੀਂ ਖਾ ਰਿਹਾ ਵੀ?
ਸਪੈਸ਼ਲ ਡਾਕਟਰ ਨੇ ਵੀਡੀਓ ਪਾਈ ਹੈ ਵੀ ਭਾਈ ਆਹ ਦੇਖੋ ਚਿੱਟਾ ਲਾ ਕੇ ਆਇਆ ਬੱਚਾ, ਇਸ ਤਰ੍ਹਾਂ ਹੋ ਗਿਆ। ਸਵਾਲ ਤਾਂ ਇਹ ਹੈ ਨਾ, ਅੱਜ ਵਪਾਰੀ ਉਹੀ ਜਿਹੜੇ ਚਿੱਟੇ ਦੇ ਵਪਾਰੀ ਹੈ, ਰੇਤੇ ਦੇ ਵਪਾਰੀ ਹੈ, ਉਹੀ ਖੁਸ਼ੀਆਂ ਮਨਾ ਰਹੇ। ਕਿਸੇ ਮਜ਼ਦੂਰ ਨੂੰ ਪੁੱਛ ਲਿਓ, ਕਿਸੇ ਕਿਸਾਨ ਨੂੰ ਪੁੱਛ ਲਿਓ ਵੀ ਉਹ ਖੁਸ਼ੀ ਮਨਾਉਂਦਾ ਹੋਵੇ। ਸਵਾਲ ਇੱਥੇ ਹੈ, ਜਿਸ ਦਿਨ ਕਿਸਾਨ ਤੇ ਮਜ਼ਦੂਰ ਖੁਸ਼ੀ ਮਨਾਉਣ ਲੱਗ ਜੂਗਾ, ਉਦੋਂ ਅਸੀਂ ਸਮਝ ਲਾਂਗੇ ਅਸੀਂ ਇੱਥੇ ਆਜ਼ਾਦ ਹਾਂ। ਅਸੀਂ ਇੱਥੇ 2 ਨੰਬਰ ਤੇ ਸ਼ਹਿਰੀ ਹਾਂ, ਗੁਲਾਮ। ਉਹ ਅੱਜ ਪਹਿਲਾਂ ਅੰਗਰੇਜ਼ਾਂ ਦੇ ਗੁਲਾਮ ਸੀ, ਅੱਜ ਅਸੀਂ RSS ਦੇ ਦਿੱਲੀ ਦੇ ਗੁਲਾਮ ਹੈ।
ਹੁਣ ਲੰਮੇ ਸਮੇਂ ਤੋਂ ਉੱਥੇ ਬੈਠੇ ਹੋ ਬਾਈ, ਸ਼ੰਭੂ ਵਿਖੇ ਬੈਠੇ ਹੋ ਤੁਸੀਂ, ਤੇ ਹੱਲ ਤਾਂ ਕੋਈ ਨਿਕਲ ਨਹੀਂ ਰਿਹਾ। ਤੇ ਪਰ ਹੁਣ ਜਿਹੜੀ ਉੱਧਰ ਸੁਪਰੀਮ ਕੋਰਟ ਦੇ ਵੱਲੋਂ ਵੀ ਆ ਗਈਆਂ ਗੱਲਾਂ ਵੀ ਜੇ ਰਾਜਨੀਤਿਕ ਧਿਰਾਂ ਨਹੀਂ ਹੱਲ ਕਰ ਪਾ ਰਹੀਆਂ ਤਾਂ ਗੈਰ ਰਾਜਨੀਤਿਕ ਜਿਹੜੀ ਪੁਲਿਸ ਹੈਗੀ ਆ ਉਹ ਮਿਲ ਕੇ ਇਹਦਾ ਹੱਲ ਕੱਢੇ। ਹੁਣ ਜੇ ਉਹ ਹੱਲ ਕੱਢਦੇ ਆ, ਕੋਈ ਉੱਧਰ ਨੂੰ ਤੁਰੋਂਗੇ ਜਾਂ ਕੋਈ ਗੱਲਬਾਤ ਚੱਲੀ ਤੁਹਾਡੀ?
ਦੇਖੋ, ਅਸੀਂ ਹਰ ਵਕਤ ਗੱਲਬਾਤ ਲਈ ਤਿਆਰ ਹੈ। ਨਾ ਪਹਿਲਾਂ ਭੱਜੇ, ਨਾ ਮੈਂ ਪਹਿਲਾਂ ਵੀ ਕਿਹਾ, ਨਾ ਹੁਣ ਭੱਜੇ। ਮਸਲਾ ਇਹ ਹੈ ਰਸਤਾ ਖੋਲ੍ਹਣ ਦਾ। ਅਸੀਂ ਤਾਂ ਜਦੋਂ ਵੈਸੇ ਸਾਨੂੰ ਕੋਰਟਾਂ 'ਤੇ ਭਰੋਸਾ ਨਹੀਂ, ਮੈਂ ਤਾਂ ਬਹੁਤ ਵਾਰ ਕਿਹਾ ਵੀ ਸਾਨੂੰ ਇਹਨਾਂ ਕੋਰਟਾਂ 'ਤੇ ਕੋਈ ਭਰੋਸਾ ਨਹੀਂ। ਜੇ ਸਾਨੂੰ ਕੋਰਟਾਂ 'ਤੇ ਭਰੋਸਾ ਹੁੰਦਾ ਤਾਂ ਸਾਨੂੰ 84 ਦਾ ਇਨਸਾਫ ਮਿਲ ਜਾਂਦਾ, 78 ਦਾ ਇਨਸਾਫ ਮਿਲ ਜਾਂਦਾ, ਜੇ ਬਰਗਾੜੀ ਦਾ ਇਨਸਾਫ ਮਿਲ ਜਾਂਦਾ, ਜਿਹੜੇ ਸਾਡੇ ਲਖੀਮਪੁਰ ਖੀਰੀ ਮੁੰਡੇ ਮਾਰੇ ਸਾਨੂੰ ਉਹਨਾਂ ਦਾ ਇਨਸਾਫ ਮਿਲ, ਸਾਨੂੰ ਕੋਰਟਾਂ 'ਤੇ ਕੋਈ ਭਰੋਸਾ ਨਹੀਂ।
ਪਰ ਉਹ ਦਰਦ ਤਾਂ ਦਿਖਾ ਰਹੇ ਆ ਨਾ ਆਪਣਾ।
ਪਰ ਮੈਂ ਫੇਰ ਵੀ ਕਹਿਣਾ ਵੀ ਚਲੋ ਕੋਰਟ ਨੇ ਦੇਰ ਆਏ ਦਰੁਸਤ ਆ, ਇੱਕ ਫੈਸਲਾ ਦਿੱਤਾ ਵੀ ਰਸਤੇ ਖੋਲ੍ਹ ਦਿਓ। ਕਿਉਂ ਨਹੀਂ ਖੋਲ੍ਹੇ ਬਈ ਸਰਕਾਰ ਨੇ ਰਸਤੇ? ਉਹ ਸੁਪਰੀਮ ਕੋਰਟ ਚਲੇ ਗਏ, ਉਹਨਾਂ ਨੇ ਕਹਿ ਤਾ ਐਂਬੂਲੈਂਸ ਵਾਸਤੇ। ਅਸੀਂ ਤਾਂ ਕਹਿ ਰਹੇ ਹਾਂ ਐਂਬੂਲੈਂਸ ਵਾਸਤੇ ਖੋਲ੍ਹੋ, ਕਾਸੇ ਵਾਸਤੇ ਖੋਲ੍ਹੋ ਤਾਂ ਸਹੀ।
ਤੁਸੀਂ ਤਿਆਰ ਹੋ ਖੋਲ੍ਹਣ ਨੂੰ ਰਸਤੇ?
ਅਸੀਂ ਤਿਆਰ ਹਾਂ ਜੀ, ਅਸੀਂ ਕਦੋਂ ਬੰਦ ਕੀਤੇ? ਅਸੀਂ ਤਾਂ ਪਹਿਲੇ ਦਿਨ ਤੋਂ ਹੀ ਕਹਿ ਰਹੇ ਹਾਂ। ਅਸੀਂ 13 ਨੂੰ ਤੁਰੇ, ਇਹਨਾਂ ਨੇ 8 ਨੂੰ ਰਸਤੇ ਬੰਦ ਕਰਤੇ।
ਉਹ ਕਹਿਣਗੇ ਵੀ ਫਿਰ ਜੇ ਅਸੀਂ ਰਸਤੇ ਐਂਬੂਲੈਂਸ ਨੂੰ ਖੋਲ੍ਹਤੇ ਤੇ ਤੁਸੀਂ ਵੀ ਲੰਘੋਗੇ ਟਰਾਲੀਆਂ ਲੈ ਕੇ।
ਦੇਖੋ, ਸਾਡਾ ਜਾਂ ਤਾਂ ਸਾਨੂੰ ਕਹਿ ਦੇਣ ਤੁਸੀਂ ਇਸ ਦੇਸ਼ ਦੇ ਵਾਸੀ ਨਹੀਂ, ਤੁਸੀਂ ਦਿੱਲੀ ਨਹੀਂ ਜਾ ਸਕਦੇ। ਸਾਨੂੰ ਕਹਿ ਦੇਣ, ਲਿਖ ਕੇ ਦੇ ਦੇਣ ਵੀ ਤੁਸੀਂ ਵੱਖਰੇ ਆ ਜੀ ਸਾਤੋਂ, ਜਾਂ ਫਿਰ ਜੇ ਅਸੀਂ ਇਸ ਦੇਸ਼ ਦੇ ਵਾਸੀ ਹਾਂ ਸਾਨੂੰ ਦਿੱਲੀ ਜਾਣ ਦੇਣ।
ਨਹੀਂ, ਜੇ ਐਂਬੂਲੈਂਸ ਵਾਸਤੇ ਰਸਤੇ ਖੋਲ੍ਹਤੇ ਫਿਰ ਟਰਾਲੀਆਂ ਤੇ ਨਹੀਂ ਅੜਾਉਂਗੇ ਉੱਥੇ ਤੁਸੀਂ?
ਨਹੀਂ, ਉਹ ਤਾਂ ਅਸੀਂ ਨਹੀਂ ਅੜਾਵਾਂਗੇ, ਟਰਾਲੀਆਂ ਲੰਘਾਵਾਂਗੇ, ਟਰਾਲੀਆਂ ਅੜਾਵਾਂਗੇ ਨਹੀਂ ਵਿੱਚ, ਟਰਾਲੀਆਂ ਅਸੀਂ ਲੰਘਾਵਾਂਗੇ ਉੱਥੇ ਤੇ।
ਜਾਣਾ ਫਿਰ ਦਿੱਲੀ ਆ।
ਦਿੱਲੀ ਜਾਣਾ ਜੀ, ਸਾਡਾ ਖਹਿੜਾ ਹੀ ਦਿੱਲੀ ਛੁੱਟਣਾ ਜਾ ਕੇ। ਜਿਵੇਂ ਪਹਿਲਾਂ 13 ਮਹੀਨੇ 10 ਦਿਨ ਦਿੱਲੀ ਬੈਠੇ ਅਸੀਂ, ਤਾਂ ਜਾ ਕੇ ਮੋਦੀ ਝੁਕਿਆ। ਦੁਬਾਰੇ ਹੁਣ ਕਿੰਨਾ ਚਿਰ ਦਿੱਲੀ ਬੈਠਣਾ ਪੈਂਦਾ ਇਹ ਪਤਾ ਨਹੀਂ, ਪਰ ਬੈਠਾਂਗੇ ਜਦੋਂ ਤੱਕ ਇਹ ਮੋਦੀ ਆਪਣੀ ਹੈਂਕੜ ਹੰਕਾਰ ਨਹੀਂ ਛੱਡਦਾ।
ਇੱਕ ਪਾਸੇ ਕਹਿੰਦੇ ਆ ਵੀ ਸਾਡੇ ਤੇ ਗੋਲੇ ਵਰਾਏ, ਸਾਡੇ ਤੇ ਇੰਨਾ ਤਸ਼ੱਦਦ ਹੋਇਆ, ਸਾਡੇ ਨਾਲ ਧੱਕਾ ਹੋਇਆ, ਸਾਡੇ ਮੁੰਡੇ ਮਾਰਤੇ, ਪਰ ਦਿੱਲੀ ਜਾਣ ਦੀ ਜਿੱਦ ਕਿਉਂ ਨਹੀਂ ਛੁੱਟਦੀ ਬਈ? ਉੱਥੇ ਕੀ ਆ ਜੋ ਇੱਥੇ ਹੈ ਨਹੀਂ?
ਦੇਖੋ, ਇਸ ਬਦਕਿਸਮਤੀ ਨਾਲ ਹਿੰਦੁਸਤਾਨ ਦੀ ਰਾਜਧਾਨੀ ਦਿੱਲੀ ਹੈ। ਜੋ ਕੁਝ ਪੰਜਾਬ ਨੂੰ ਦੇਣਾ ਹੈ ਉਹ ਦਿੱਲੀ ਨੇ ਦੇਣਾ। ਅਸੀਂ ਪੰਜਾਬ ਦੇ ਵਿੱਚ ਰੋਸ ਮੁਜ਼ਾਹਰੇ ਕਰੀ ਜਾਈਏ, ਇੱਥੇ ਆਪਣੀ ਐਨਰਜੀ ਵੇਸਟ ਕਰੀ ਜਾਈਏ, ਸਾਨੂੰ ਕੁਝ ਨਹੀਂ ਮਿਲਣਾ, ਕਿਉਂਕਿ ਪੰਜਾਬ ਸਰਕਾਰ ਦੇ ਪਹਿਲੇ ਹੱਥ ਟੁੱਟਾ ਕੁਝ ਨਹੀਂ। ਹਰਿਆਣੇ 'ਚ ਕਰੀਏ, ਹਰਿਆਣੇ 'ਚ ਕੁਝ ਨਹੀਂ। ਜਦੋਂ ਵੀ ਕੁਝ ਦਿੱਲੀ ਨੂੰ ਪੰਜਾਬ ਸਟੇਟਾਂ ਨੂੰ ਦੇਣਾ, ਉਹ ਦਿੱਲੀ ਨੇ ਦੇਣਾ। ਤਾਂ
ਇੱਥੇ ਦੀ ਮਾਰੀ ਆਵਾਜ਼ ਸੁਣਦੀ ਨਹੀਂ ਉੱਥੇ?
ਜੇ ਇੱਥੇ ਦੀ ਆਵਾਜ਼ ਮਾਰੀ ਹੁੰਦੀ ਸ਼ੰਭੂ ਤੇ ਕਿੰਨੇ ਮਹੀਨੇ ਹੋ ਗਏ ਸੁਣ ਨਾ ਜਾਂਦੀ। ਅਸੀਂ ਕਿਉਂ ਬੈਠਦੇ ਇੰਨਾ ਚਿਰ? ਉੱਥੇ ਦੀ ਆਵਾਜ਼ ਦਿੱਲੀ ਤੱਕ ਨਹੀਂ ਪਹੁੰਚਦੀ। ਦਿੱਲੀ ਅੰਨੀ ਬੋਲੀ ਬਹਿਰੀ ਹੈ। ਜਦੋਂ ਤੱਕ ਇਹਨੂੰ ਕੋਲ ਜਾ ਕੇ ਇਹਦੇ ਸਿਰ 'ਚ ਸੋਟੀ ਨਹੀਂ ਮਾਰਦੇ ਅਸੀਂ, ਉਦੋਂ ਤੱਕ ਇਹ ਨਹੀਂ ਜਾਗਦੀ। ਦਿੱਲੀ ਜਾਵਾਂਗੇ, ਇਹਨੂੰ ਜਗਾਵਾਂਗੇ ਪਹਿਲਾਂ ਕੀ ਤਰ੍ਹਾਂ।
ਫਿਰ ਹੁਣ ਸਰਕਾਰ ਮਤਲਬ ਰਸਤੇ ਖੋਲੇ ਜਾਂ ਨਾ ਖੋਲੇ, ਫਿਰ ਪੇਚ ਤਾਂ ਉੱਥੇ ਹੀ ਫਸਿਆ ਹੋਇਆ।
ਨਹੀਂ, ਅਸੀਂ ਕਦੋਂ ਕਿਹਾ ਵੀ ਰਸਤੇ ਨਾ ਖੋਲ੍ਹੇ? ਅਸੀਂ ਤਾਂ ਕਹਿੰਦੇ ਹਾਂ, ਅਸੀਂ ਹੱਥ ਜੋੜਦੇ ਹਾਂ, ਅਸੀਂ ਨਾਲ ਖੋਲਾਵਾਂਗੇ। ਸਰਕਾਰ ਸਾਨੂੰ ਕਹੇ ਵੀ ਰਸਤੇ ਖੋਲ੍ਹ ਦਿਓ, ਅਸੀਂ ਨਾਲ ਹੋ ਕੇ ਖੁਲਾਵਾਂਗੇ।
ਹੁਣ ਸੰਵਿਧਾਨ ਦੀ ਗੱਲ ਕਰਦੇ ਆ। ਇਹ ਪਹਿਲਾਂ ਮੈਂ ਉਦਣ ਕਈਆਂ ਮੰਤਰੀਆਂ ਨੂੰ ਵੀ ਪੁੱਛਿਆ, ਇਹਨਾਂ ਦੇ ਲੀਡਰਾਂ ਨੂੰ ਵੀ ਘੇਰ ਘੇਰ ਕੇ ਪੁੱਛਿਆ ਵੀ ਇਹ ਕਿਹੜਾ ਸੰਵਿਧਾਨ ਕਹਿੰਦਾ ਵੀ ਤੁਸੀਂ ਰਸਤੇ ਰੋਕ ਲਓ। ਸਾਡੇ ਕੋਲ ਤਾਂ ਆ ਜਾਂਦੇ ਆ, ਸਾਡੇ ਕੋਲ ਆਪਣੇ ਗੁੰਡੇ ਭੇਜ ਦਿੰਦੇ, ਪਹਿਲਾਂ ਭੇਜੇ ਨੇ 5-7 ਗੁੰਡੇ ਵੀ ਰਸਤਾ ਖੋਲੋ। ਅਸੀਂ ਉਹਨਾਂ ਨੂੰ ਕਿਹਾ ਵੀ ਜਾਓ ਕੇ ਟੱਕਰ ਮਾਰੋ, ਖੋਲੋ ਰਸਤਾ। ਅਸੀਂ ਕਦੋਂ ਰੋਕਿਆ? ਜਾਓ, ਸਾਹਮਣੇ ਬੈਠੇ ਆ, ਰਸਤਾ ਖੋਲ ਦਿਓ ਤੁਸੀਂ। ਅਸੀਂ ਤਾਂ ਅੱਜ ਵੀ ਤਿਆਰ ਆ, ਕੱਲ੍ਹ ਵੀ ਤਿਆਰ ਆ ਰਸਤਾ ਖੋਲਣ ਦਾ। ਸਹੀ ਕਦੋਂ ਖੋਲਦੇ ਆ, ਹੁਣ ਅਸੀਂ ਇਹਨਾਂ ਦੀ ਵੇਟ ਕਰ ਰਹੇ ਹਾਂ। ਕੋਰਟ ਨੇ ਕਿਹਾ ਜੇ ਇੱਕ ਮਿੰਟ, ਜੇ ਕੋਰਟ ਇਹਨਾਂ ਨੂੰ ਕਹਿੰਦੇ ਵੀ ਇਹਨਾਂ ਨੇ ਟਰਾਲੀਆਂ ਚੱਕੋ, ਤਾਂ ਉੱਥੇ ਸਾਡੇ ਪਰ ਟੈਂਕ ਤੋਪਾ ਪਤਾ ਨਹੀਂ ਕਿਆ ਕਿਆ ਚੜਾ ਦੇਣਾ ਸੀ। ਅੱਜ ਕੋਰਟ ਨੇ ਕਿਹਾ ਰਸਤਾ ਖੋਲੋ, ਇਹਨਾਂ ਵਾਸਤੇ ਕਿਆ ਕੋਰਟ ਲਾਗੂ ਨਹੀਂ ਹੁੰਦੀ?
ਤੁਹਾਨੂੰ ਲੱਗਦਾ ਵੀ ਕੋਰਟ ਦਾ ਹੁਕਮ ਨਹੀਂ ਮੰਨਿਆ ਜਾ ਰਿਹਾ?
ਬਿਲਕੁਲ ਨਹੀਂ ਮੰਨਿਆ ਜਾ ਰਿਹਾ। ਕੋਰਟ ਕਹਿ ਰਹੀ ਰਸਤਾ ਖੋਲੋ, ਕਿਉਂ ਨਹੀਂ ਖੋਲਦੀ ਸਰਕਾਰ? ਇਹਦਾ ਮਤਲਬ ਸਰਕਾਰ ਚੋਰਾਂ ਨਾਲ ਰਲੀ ਹੋਈ ਹੈ। ਜਦ ਕੁੱਤੀ ਚੋਰਾਂ ਨਾਲ ਰਲ ਜਾਂਦੀ ਨਾ, ਫਿਰ ਘਰ ਦੇ ਵਿੱਚ ਚੋਰੀ ਹੁੰਦੀ ਹੈ। ਅੱਜ ਦੇਸ਼ ਦੇ ਜਿਹੜੇ ਮੰਤਰੀ ਸ਼ੰਤਰੀ ਇਹ ਚੋਰਾਂ ਨਾਲ ਰਲੇ ਵੇ, ਅੱਜ ਦੇਸ਼ ਖਤਮ ਹੋ ਰਿਹਾ।
ਜੇ ਉੱਠਦੇ ਨਹੀਂ ਉੱਥੋਂ ਬਾਈ, ਜੇ ਅੱਗੇ ਵੀ ਨਹੀਂ ਜਾਂਦੇ ਜਾਂ ਪਿੱਛੇ ਵੀ ਨਹੀਂ ਮੁੜਦੇ, ਫਿਰ ਤਾਂ ਇਸੇ ਤਰ੍ਹਾਂ ਆਜ਼ਾਦੀ ਦਿਹਾੜੇ ਲੰਘੀ ਜਾਣਗੇ। ਕਿੰਨਾ ਸਮਾਂ ਬੈਠੇ ਰਹੋਗੇ?
ਦੇਖੋ, ਇਹ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪਤਾ ਕਿੰਨਾ ਚਿਰ ਬੈਠ ਹੁੰਦਾ। ਅੱਜ ਤੱਕ ਨਹੀਂ ਡੋਲੇ, 2 ਸਾਲ 3 ਸਾਲ, ਫਿਰ ਅਗਲੀ 27 ਤੱਕ ਸਹੀ। ਅਸੀਂ ਤਾਂ ਪਹਿਲਾਂ ਹੀ ਕਹਿ ਕੇ ਗਏ ਸੀ ਵੀ 27 ਆਉਣਾ ਹੀ ਆਉਣਾ, ਕਿਉਂਕਿ ਇਸ ਵਾਰ ਲੋਕਾਂ ਨੂੰ ਉਨਾ ਅਸੀਂ ਜਾਗਰੂਕ ਨਹੀਂ ਕਰ ਸਕਦੇ। ਜਿਹੜੇ ਕਹਿੰਦੇ 400 ਤੋਂ ਪਾਰ, ਅੱਜ ਕਿੱਥੇ ਆ ਗਏ? ਅਗਲੀ ਵਾਰ ਇਹ ਤੋਂ ਵੀ ਥੱਲੇ ਆਉਣਗੇ। ਵੱਡੇ ਵੱਡਿਆਂ ਦਾ ਹੰਕਾਰ ਟੁੱਟਿਆ, ਇੱਥੇ ਤਾਂ ਵੱਡੇ ਵੱਡੇ ਰਾਜ ਨਹੀਂ ਰਹੇ, ਇਹਨਾਂ ਦੀ ਕਿਆ ਹਿੰਕੜ ਹੈ। RSS ਨੂੰ ਅਸੀਂ ਝੁਕਾਵਾਂਗੇ ਆਪਣੀਆਂ ਹੱਕਾਂ, ਜਿਵੇਂ ਅਸੀਂ ਪਹਿਲਾਂ ਲੜਦੇ ਰਹੇ ਨਾ ਆਪਣੇ ਹੱਕਾਂ ਵਾਸਤੇ, ਇਸ ਤਰ੍ਹਾਂ ਹੱਕ ਆਪਣੇ ਜ਼ਰੂਰ ਲਵਾਂਗੇ।
ਇਕੱਠੇ ਵੀ ਹੋ ਜਾਓਗੇ? ਕਿਉਂਕਿ ਹੁਣ ਇੱਕ ਧੜਾ ਹੋਰ ਜਿਹੜਾ ਹੈਗਾ ਉਹ ਵੀ ਕਹਿੰਦੇ ਮੋਰਚਾ ਵੱਡਾ ਤਾਂ ਅਸੀਂ ਤਕੜਾ ਲਾਉਣਾ ਹੈ।
ਦੇਖੋ, ਮੈਂ ਉਹਨਾਂ ਬਾਰੇ ਵੈਸੇ ਟਿੱਪਣੀ ਵੈਸੇ ਕਰਨੀ ਨਹੀਂ ਚਾਹੁੰਦਾ, ਕਿਉਂਕਿ ਪ੍ਰਮਾਤਮਾ ਹਰ ਇੱਕ ਨੂੰ ਇੱਕ ਮੌਕਾ ਦਿੰਦਾ। ਉਸ ਟਾਈਮ ਜਦੋਂ ਇੱਥੋਂ ਗਏ ਸੀ ਪੰਜਾਬ ਤੋਂ, ਅਸੀਂ ਉਹਨਾਂ ਦੇ ਮਗਰ ਲੱਗ ਕੇ ਗਏ ਸੀ, ਤੇ ਜਦੋਂ ਉਹਨਾਂ ਨੇ ਗਦਾਰੀ ਕੀਤੀ, ਉੱਥੇ ਜਾ ਕੇ ਰਾਤਾਂ ਨੂੰ ਚਿੱਠੀਆਂ ਲਿਖੀਆਂ, ਮਿਲੇ, ਅਸੀਂ ਲੜੇ ਉਹਨਾਂ ਗੱਲ, ਮੈਂ ਖੁਦ ਲੜਿਆ ਵੀ ਅੱਜ ਤੁਸੀਂ ਪੰਜਾਬ ਨਾਲ, ਭਾਰਤ ਨਾਲ ਗਦਾਰੀ ਕਰ ਰਹੇ ਹੈ, ਤੁਸੀਂ ਇਹ ਜੋ ਕੰਮ ਕਰ ਰਹੇ ਠੀਕ ਨਹੀਂ। ਜਦੋਂ ਅਸੀਂ ਕਿਸੇ ਦੇ ਕੋਲ ਰਾਤ ਨੂੰ ਜਾ ਕੇ ਮਿਲਾਂਗੇ, ਉਹਦੇ ਪੈਰੀ ਹੱਥ ਲਾਵਾਂਗੇ, ਸਾਡੀ ਦੁਸ਼ਮਣ ਕਿਵੇਂ ਮੰਨ ਲੂਗਾ ਗੱਲ? ਉਹਨੂੰ ਪਤਾ ਵੀ ਅੱਜ ਕਮਜ਼ੋਰ ਹੋ ਗਏ। ਅਸੀਂ ਬਹੁਤ ਇਹਨਾਂ ਨੂੰ ਕਿਹਾ, ਅੱਜ ਇਹ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਔਰ ਦੂਜੀ ਗੱਲ, ਕਾਮਰੇਡ ਕਦੇ ਪੰਜਾਬ ਦਾ ਹੋ ਨਹੀਂ ਸਕਦਾ। ਸ਼ੁਰੂ ਤੋਂ ਇਤਿਹਾਸ ਫਰੋਲ ਕੇ ਦੇਖ ਲਓ, ਕਦੇ ਵੀ ਕਾਮਰੇਡ ਪੰਜਾਬ ਦਾ ਨਹੀਂ ਹੋ ਸਕਦਾ। ਮੈਂ ਠੋਕ ਕੇ ਸਟੇਜਾਂ ਤੇ ਹੀ ਬੋਲਦਾ। ਜੇ ਕਦੇ ਪਾਣੀ ਦੀ ਗੱਲ ਕਰਦੀ, ਇੱਕ ਵਾਰੀ ਮੈਂ ਕਹਿ ਤਾ ਸੀ ਭਰੇ ਇਕੱਠ ਦੇ ਵਿੱਚ ਵੀ ਉਹ ਭਾਈ ਲੋਕੋ ਕਾਹਨੂੰ ਬੋਰ ਕਰਾਈ ਜਾਂਦੇ ਹੋ, ਬਿਜਲੀ ਦੀਆਂ ਕਾਹਨੂੰ ਕਰੀ ਜਾਂਦੇ, ਨਹਿਰਾਂ ਤੇ ਲਾਓ ਪੱਖੇ ਆਪਣੇ, ਕਿੰਨਿਆਂ ਨੂੰ ਚਲਾਨ ਕਰ ਦੂੰਗੇ। ਪਰ ਕਾਮਰੇਡ ਬੋਲਿਆ, ਕਹਿੰਦਾ ਨਹੀਂ ਨਹੀਂ, ਇਹ ਸਾਡੀ ਮੰਗ ਨਹੀਂ। ਫਿਰ ਕਾਮਰੇਡ ਦੀ ਮੰਗ ਕਿਹੜੀ ਹੈ? ਅੱਜ ਫੇਰ ਕਾਮਰੇਡ ਉੱਠ ਗਿਆ, ਅਸੀਂ ਜਾਵਾਂਗੇ ਜੀ। ਜਾਓ ਜਾਓ ਯਾਰ, ਬਥੇਰੀਆਂ ਸੜਕਾਂ ਖਾਲੀ ਪਈਆਂ। ਪਰ ਕਾਮਰੇਡਾਂ ਤੋਂ ਮੈਂ ਲੋਕਾਂ ਨੂੰ ਫੇਰ ਅਪੀਲ ਕਰਦਾ, ਇਹਨਾਂ ਕਾਮਰੇਡਾਂ ਦੇ ਬਾਝੋ, ਇਹ ਦੋ ਮੂੰਹੇ ਸੱਪ ਹੈ, ਦਿਖਾਉਂਦਾ ਕੁਛ ਹੋਰ ਆ, ਅੰਦਰ ਦੇ ਕੁਛ ਹੋਰ ਖਾਨੇ। ਇਹਨਾਂ ਤੇ ਜਿੰਨਾ ਅਸੀਂ ਛੇਤੀ ਬਾਜੂਗੇ ਚੰਗਾ। ਦੀਪ ਸਿੱਧੂ ਨੇ ਬਹੁਤ ਵਧੀਆ ਗੱਲ ਕਹੀ ਸੀ ਵੀ ਇਹ ਕੁੱਤੇ ਦੇ ਹੱਡ ਹੈ, ਪਰ ਇਹ ਉਹਦੇ ਨਾਲੋਂ ਵੀ ਭੈੜੇ ਹੈ। ਅਸੀਂ ਪਿਛਲੇ ਅੰਦੋਲਨ ਦੇ ਵਿੱਚ ਇਹਨਾਂ ਦੇ ਨਾਲ ਰਹਿ ਕੇ ਦੇਖ ਲਿਆ।
ਸੋ ਬਿਲਕੁਲ ਕਿਸਾਨੀ ਦੇ ਮੁੱਦੇ ਆ, ਕਿਸਾਨੀ ਦੇ ਮੁੱਦਿਆਂ ਨੂੰ ਲੈ ਕੇ ਅੰਦੋਲਨ ਜਿਹੜਾ ਹੈਗਾ ਸ਼ੰਭੂ ਬਾਰਡਰ ਤੇ ਚੱਲ ਰਿਹਾ। ਪਹਿਲਾਂ ਦਿੱਲੀ ਦੇ ਬਾਰਡਰਾਂ ਦੇ ਬਰੂਹਾਂ ਦੇ ਉੱਤੇ ਇਹੀ ਅੰਦੋਲਨ ਚੱਲਦਾ ਰਿਹਾ। ਪਰ ਅੱਜ ਜਿੱਥੇ ਆਜ਼ਾਦੀ ਦਿਵਸ ਪੂਰੇ ਭਾਰਤ ਦੇ ਵਿੱਚ ਮਨਾਇਆ ਗਿਆ, ਪਰ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੱਢੇ ਗਏ ਅਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਕਿ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਸਾਡੇ ਲਈ ਅਜਿਹੀ ਆਜ਼ਾਦੀ ਦੇ ਕੋਈ ਮਾਇਨੇ ਨਹੀਂ ਹੈਗੇ। ਪਰ ਕੀ ਆਉਣ ਵਾਲੇ ਆਜ਼ਾਦੀ ਦਿਵਸ ਵੀ ਕਿਸਾਨਾਂ ਦੇ ਲਈ ਅਜਿਹੀ ਰਹਿਣਗੇ ਜਾਂ ਫਿਰ ਇਹਨਾਂ ਦੀ ਮੰਗਾਂ ਦੇ ਉੱਤੇ ਕੋਈ ਗੌਰ ਕੀਤਾ ਜਾਊਗਾ? ਇਹ ਮੰਗਾਂ ਦੇ ਉੱਤੇ ਗੌਰ ਹੋਵੇਗਾ ਕਦੋਂ, ਗੱਲਬਾਤ ਕਦੋਂ ਹੋਵੇਗੀ, ਹੱਲ ਕਦੋਂ ਨਿਕਲੇਗਾ, ਇਹਦੇ ਉੱਤੇ ਨਿਗਾਹ ਬਣੀ ਰਹੇਗੀ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ ਸਤਨਾਮ ਸਿੰਘ, punjabi lok channel.